ਕੁਮਾਨ ਤ੍ਰੀਜੀ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕਰਨ ਕਿ ਉਹਨਾਂ ਦੀ ਪਤਨੀ ਉਹਨਾਂ ਦੇ ਪਰਿਵਾਰ ਦਾ ਕਿਆ ਰੋਲ ਹੈ ਜਿਲੰਦਰ ਦੇ ਵਿੱਚ ਨਸ਼ੇ ਦੀ ਜਿਹੜੀ ਪਰਮਾਰ ਹੈ ਨਸ਼ੇ ਬਿਕਰੇ ਹੈ ਉਹਨਾਂ ਦੇ ਪਰਿਵਾਰ ਦਾ ਕਿਆ ਰੋਲ ਹੈ ਸ਼ੀਤ ਰੰਗਰਾ ਨੇ ਜਿਹੜਾ ਕਿਹਾ ਜਿਹੜਾ ਇੱਥੇ ਡੜਾ ਸੱਟਾ ਚੱਲਦਾ ਜਿਹੜਾ ਇੱਥੇ ਲਾਟਰੀ ਸਿਸਟਮ ਚੱਲਦਾ ਜੇ ਬਾੜੀ ਖੇਤ ਨੂੰ ਖਾਣ ਲੱਗ ਗਈ ਹੈ ਤਾਂ ਖੇਤ ਦਾ ਕਿਆ ਬਣਨਾ ਹੈ ਕਿਸ ਤਰੀਕੇ ਦੇ ਨਾਲ ਕਿਹੜੇ ਮੂੰਹ ਦੇ ਨਾਲ ਮੁੱਖ ਮੰਤਰੀ ਦਾ ਪਰਿਵਾਰ ਅੱਜ ਜਲੰਧਰ ਦੇ ਵਿੱਚ ਆ ਕੇ ਵੋਟਾਂ ਮੰਗ ਰਿਹਾ ਹੈ ਘਰ ਘਰ ਲੋਕਾਂ ਕੋਲ ਜਾਂਦੇ ਆ ਕਿ ਆ ਉਹ ਬੀਬੀਆਂ ਜਿਨ੍ਹਾਂ ਦੇ ਬੱਚੇ ਅੱਜ ਨਸ਼ਿਆਂ 'ਚ ਗਰਸਤ ਹੋ ਗਏ ਹੈ ਦੁੱਖ ਮੈਨੂੰ ਹੁੰਦਾ ਹੈ ਜਿਹੜਾ ਗਲੀ ਗਲੀ ਇੱਥੇ ਘੁੰਮਿਆ ਤੇ ਜਾ ਕੇ ਦੇਖਿਆ ਕਿ ਕਈਆਂ ਦੇ ਨੌਜਵਾਨ ਮੁੰਡੇ ਮਰ ਗਏ ਹੈ ਮਾਮਾ ਨੂੰ ਬਾਪਾ ਨੂੰ ਉਹਨਾਂ ਦੀ ਅਰਥੀ ਚੱਕਣੀ ਪਈ ਐ ਉਹਦੇ ਲਈ ਜ਼ਿੰਮੇਵਾਰ ਕੌਣ ਐ ਸ਼ੀਤਲ ਅੰਗਰਾਲ ਅੱਜ ਦੱਸ ਰਿਹਾ ਜਾਂ ਸ਼ੀਤਲ ਅੰਗਰਾਲ ਗਲਤ ਐ ਜਾਂ ਮੁੱਖ ਮੰਤਰੀ ਦਾ ਪਰਿਵਾਰ ਗਲਤ ਐ ਮੁੱਖ ਮੰਤਰੀ ਜੀ ਆਪ ਬਿਆਨ ਦੇਣ ਜਾਂ ਆਪਣਾ ਅਸਤੀਫਾ ਦੇਣ ਐਸੀ ਮੁੱਖ ਮੰਤਰੀ ਜੀ ਤੋਂ ਅਸਤੀਫੇ ਦੀ ਮੰਗ ਕਰਦੇ ਆਂ ਆ ਮੈਨੂੰ ਹੁਣ ਵੀ 10 ਮਿੰਟ ਪਹਿਲਾਂ ਇੱਕ ਮੈਸੇਜ ਆਇਆ ਕਿ ਇੱਥੇ ਡੜੇ ਸੱਟੇ ਔਰ ਲਾਟਰੀ ਸਿਸਟਮ ਚੱਲ ਰਿਹਾ ਤੁਸੀਂ ਕੁਝ ਕਰੋ ਮੈਂ ਕੀ ਕਰਾਂਗਾ ਕਿ ਮੁੱਖ ਮੰਤਰੀ ਦਾ ਪਰਿਵਾਰ ਇਹ ਵਿੱਚ ਐ ਕਿ ਐਮਐਲਏ ਵਿੱਚ ਐ ਤੁਸੀਂ ਇੱਥੇ ਇਲੈਕਸ਼ਨ ਲੜਨ ਆਏ ਹੋ ਮੈਂ ਪਹਿਲਾਂ ਕਿਹਾ ਸੀ ਇਹ ਇਲੈਕਸ਼ਨ ਨਹੀਂ ਲੜਨ ਆਏ ਇਹ ਪਰਿਵਾਰ ਇੱਥ ਬਰਬਾਦ ਕਰਨ ਆਇਆ ਐ ਐਸੀ ਆਪਣਾ ਜਲੰਧਰ ਬਰਬਾਦ ਨਹੀਂ ਹੋਣ ਦੇਣਾ ਮੈਨੂੰ ਲੋਕਾਂ ਨੇ ਵੋਟਾਂ ਪਾਈਆਂ ਔਰ ਮੈਂ ਥੰਪਿੰਗ ਮੈਜੋਰਟੀ ਨਾਲ ਇਥੋਂ ਜਿੱਤਿਆ ਯਾ ਤੁਸੀਂ ਮੈਨੂੰ ਅੰਦਰ ਕਰੋ ਯਾ ਤੁਸੀਂ ਛੀਤ ਰੋਂਗਰਾਲ ਨੂੰ ਅੰਦਰ ਕਰੋ ਯਾ ਤੁਸੀਂ ਕਾਰਵਾਈ ਕਰੋ ਉਹਨਾਂ ਲੋਕਾਂ ਤੇ ਜਿਨ੍ਹਾਂ ਤੇ ਛੀਤ ਰੋਂਗਰਾਲ ਇਲਜ਼ਾਮ ਲਗਾ ਰਿਹਾ ਐਸੀ ਵਿਚ ਬਚਾੜੇ ਗੱਲ ਰਹਿਣੀ ਨਹੀਂ ਦੇਣੀ ਨਿਤਾਰਾ ਕਰੋ ਕਿ ਆ ਅਸਲੀਅਤ